ਕੱਲ੍ਹ ਨੂੰ 6 ਵਜੇ ਤੋਂ ਬਾਅਦ ਰਾਤ ਨੂੰ ਮੌਕ ਡਰਿਲ ਹੋਊਗੀ, ਜਿਹਦੇ ਵਿੱਚ ਬਲੈਕ ਆਊਟ, ਸਾਰੀਆਂ ਲਾਈਟਾਂ ਬੰਦ ਕਰਕੇ ਕਿਵੇਂ ਜੇ ਕੱਲ੍ਹ ਨੂੰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ। ਅਸੀਂ ਤਾਂ ਪਹਿਲਾਂ ਦੁਆ ਕਰਦੇ ਹਾਂ ਕਿ punjab ਦੇ ਵਿੱਚ ਇਸ ਤਰ੍ਹਾਂ ਦਾ ਕੋਈ ਹਾਲਾਤ ਨਾ ਬਣੇ ਤੇ ਬਲੈਕ ਆਊਟ ਕੀਤਾ ਜਾਊਗਾ। ਪਹਿਲਾਂ ਇੱਕ ਰਿਹਰਸਲ ਹੋ ਚੁੱਕੀ ਹੈ ਫਿਰੋਜ਼ਪੁਰ ਦੇ ਵਿੱਚ ਤੇ ਫਿਰ ਸਾਇਰਨ ਦੀ ਰਿਹਰਸਲ ਹੋਊਗੀ ਕਿ ਜਦੋਂ ਆਹ ਤੁਹਾਨੂੰ ਆਵਾਜ਼ ਸੁਣੀ ਤਾਂ ਤੁਸੀਂ ਸੇਫ ਜਗ੍ਹਾ ਤੇ ਜਾਣ ਦੀ ਕੋਸ਼ਿਸ਼ ਕਰਨੀ ਹੈ। ਸੋ ਹਜੇ ਤੱਕ ਕੋਈ ਇਵੈਕੂਏਸ਼ਨ ਦੀ ਸਾਨੂੰ ਸੈਂਟਰ ਵੱਲੋਂ ਕੋਈ ਜਾਂ ਮਿਲਟਰੀ ਵੱਲੋਂ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ, ਪਰ ਜੋ ਵੀ ਮਤਲਬ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਊਗੀ ਜਾਂ ਕੋਈ ਸਾਡੇ ਤੋਂ ਕੋਈ punjab ਸਰਕਾਰ ਵੱਲੋਂ ਹੈਲਪ ਮੰਗਣਗੇ, ਅਸੀਂ ਇਸ ਮਾਮਲੇ 'ਚ ਦੇਸ਼ ਦੇ ਨਾਲ ਖੜ੍ਹੇ ਹਾਂ, ਕਿਉਂਕਿ ਇਹ ਦੇਸ਼, ਮੈਂ ਫਿਰ ਕਹਿਣਾ ਕਿ 90% ਕੁਰਬਾਨੀਆਂ ਦੇ ਕੇ ਅਸੀਂ ਉਹੀ ਦੇਸ਼ ਆਜ਼ਾਦ ਕਰਵਾਇਆ ਹੋਇਆ, ਤਾਂ ਅਸੀਂ ਉਸ ਦੇਸ਼ ਦੇ ਨਾਲ ਖੜਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਲਗਾਤਾਰ ਪਾਕਿਸਤਾਨ ਦੇ ਨਾਲ ਵਿਗੜਦੀ ਦੇਸ਼ ਦੀ ਸਥਿਤੀ ਦੇ ਬਾਰੇ ਸਾਰਿਆਂ ਨੂੰ ਪਤਾ ਹੀ ਹੈ ਤੇ ਉੱਥੇ ਹੀ ਜੰਗ ਦਾ ਖਤਰਾ ਵੀ ਹਰ ਰੋਜ਼ ਮੰਡਰਾ ਰਿਹਾ ਤੇ ਇਸ ਸਭ ਦੇ ਵਿਚਕਾਰ ਹੁਣ ਖਬਰਾਂ ਆਈਆਂ ਨੇ ਕਿ 7 ਤਰੀਕ ਨੂੰ ਮੌਕ ਡਰਿਲ ਕੀਤੀ ਜਾਣੀ ਹੈ punjab ਦੇ ਵਿੱਚ। ਜੀ ਹਾਂ ਦੋਸਤੋ, punjab ਦੇ ਵਿੱਚ ਮੌਕ ਡਰਿਲ ਕੀਤੀ ਜਾਣੀ ਹੈ, ਜਿਸ ਦੇ ਬਾਰੇ ਕਿ ਅੱਜ punjab ਦੇ ਮੁੱਖ ਮੰਤਰੀ ਨੇ ਵੀ punjab ਵਾਸੀਆਂ ਨੂੰ ਇਸ ਦੇ ਬਾਰੇ ਕੁਝ ਖਾਸ ਜਾਣਕਾਰੀ ਦਿੱਤੀ ਹੈ। ਦੱਸ ਦਈਏ ਕਿ ਉੱਥੇ ਲੋਕਾਂ ਦੇ ਵਿੱਚ ਲਗਾਤਾਰ ਇਹ ਵੀ ਗੱਲ ਵਿਚਰ ਰਹੀ ਹੈ ਕਿ ਜੇਕਰ ਜੰਗ ਲੜਨੀ ਹੈ ਤਾਂ ਇਸ ਦੇ ਨਾਲ ਵੱਡੇ ਨੁਕਸਾਨ ਹੋਣਗੇ ਤੇ ਜੇਕਰ ਫਿਰ ਵੀ ਨਹੀਂ ਸਰਦਾ ਤਾਂ punjab ਨੂੰ ਹੀ ਕਿਉਂ ਅੱਗੇ ਕੀਤਾ ਜਾਂਦਾ ਹੈ? ਤੁਸੀਂ ਗੁਜਰਾਤ ਦੇ ਬਾਰਡਰ ਦੇ ਜ਼ਰੀਏ ਵੀ ਜੰਗ ਲੜ ਸਕਦੇ ਹੋ ਜਾਂ ਫਿਰ ਹੋਰ ਵੀ ਤੁਹਾਡੇ ਨਾਲ ਬਾਰਡਰ ਲੱਗਦੇ ਨੇ ਪਾਕਿਸਤਾਨ ਦੇ, ਉਹਨਾਂ ਦੇ ਜ਼ਰੀਏ ਕਿਉਂ ਜੰਗ ਨਹੀਂ ਲੜੀ ਜਾਂਦੀ? ਆਖਿਰ punjab ਨੂੰ ਹੀ ਕਿਉਂ ਇਸ ਜੰਗ ਦੀ ਅੱਗ ਦੇ ਵਿੱਚ ਝੋਕਿਆ ਜਾ ਰਿਹਾ? ਇਹ ਕੁਝ ਲੋਕਾਂ ਦਾ ਕਹਿਣਾ ਹੈ ਜੋ ਕਿ ਅਕਸਰ ਕਮੈਂਟ ਵਾਇਰਲ ਹੋ ਰਹੇ ਨੇ ਇਹਨਾਂ news ਦੇ ਉੱਪਰ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਜ਼ਰੂਰ ਕਮੈਂਟ ਕਰਨਾ। ਆਓ ਦੇਖੀਏ ਕਿ punjab ਦੇ ਮੁੱਖ ਮੰਤਰੀ ਨੇ ਮੌਕ ਡਰਿਲ ਬਾਰੇ punjab ਦੇ ਨਾਗਰਿਕਾਂ ਨੂੰ ਕੀ ਜਾਣਕਾਰੀ ਦਿੱਤੀ ਤੇ ਕੀ ਇਹਤਿਆਤ ਅਤੇ ਕੀ ਉਹਨਾਂ ਦੇ ਵੱਲੋਂ ਕੀਤੇ ਜਾਣਾ ਜਾਂ ਨਾ ਕੀਤੇ ਜਾਣ ਬਾਰੇ ਦੱਸਿਆ। ਹੋਰ ਅਪਡੇਟਸ ਦੇ ਲਈ ਬਣੇ ਰਹਿਣਾ unlimited Gyan ਦੇ ਨਾਲ।
ਕੱਲ੍ਹ ਨੂੰ 6 ਵਜੇ ਤੋਂ ਬਾਅਦ ਰਾਤ ਨੂੰ ਮੌਕ ਡਰਿਲ ਹੋਊਗੀ, ਜਿਹਦੇ ਵਿੱਚ ਬਲੈਕ ਆਊਟ, ਸਾਰੀਆਂ ਲਾਈਟਾਂ ਬੰਦ ਕਰਕੇ ਕਿਵੇਂ ਜੇ ਕੱਲ੍ਹ ਨੂੰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ। ਅਸੀਂ ਤਾਂ ਪਹਿਲਾਂ ਦੁਆ ਕਰਦੇ ਹਾਂ ਕਿ punjab ਦੇ ਵਿੱਚ ਇਸ ਤਰ੍ਹਾਂ ਦਾ ਕੋਈ ਹਾਲਾਤ ਨਾ ਬਣੇ ਤੇ ਬਲੈਕ ਆਊਟ ਕੀਤਾ ਜਾਊਗਾ। ਪਹਿਲਾਂ ਇੱਕ ਰਿਹਰਸਲ ਹੋ ਚੁੱਕੀ ਹੈ ਫਿਰੋਜ਼ਪੁਰ ਦੇ ਵਿੱਚ ਤੇ ਫਿਰ ਸਾਇਰਨ ਦੀ ਰਿਹਰਸਲ ਹੋਊਗੀ ਕਿ ਜਦੋਂ ਆਹ ਤੁਹਾਨੂੰ ਆਵਾਜ਼ ਸੁਣੀ ਤਾਂ ਤੁਸੀਂ ਸੇਫ ਜਗ੍ਹਾ ਤੇ ਜਾਣ ਦੀ ਕੋਸ਼ਿਸ਼ ਕਰਨੀ ਹੈ। ਸੋ ਹਜੇ ਤੱਕ ਕੋਈ ਇਵੈਕੂਏਸ਼ਨ ਦੀ ਸਾਨੂੰ ਸੈਂਟਰ ਵੱਲੋਂ ਕੋਈ ਜਾਂ ਮਿਲਟਰੀ ਵੱਲੋਂ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ, ਪਰ ਜੋ ਵੀ ਮਤਲਬ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਊਗੀ ਜਾਂ ਕੋਈ ਸਾਡੇ ਤੋਂ ਕੋਈ punjab ਸਰਕਾਰ ਵੱਲੋਂ ਹੈਲਪ ਮੰਗਣਗੇ, ਅਸੀਂ ਇਸ ਮਾਮਲੇ 'ਚ ਦੇਸ਼ ਦੇ ਨਾਲ ਖੜ੍ਹੇ ਹਾਂ, ਕਿਉਂਕਿ ਇਹ ਦੇਸ਼, ਮੈਂ ਫਿਰ ਕਹਿਣਾ ਕਿ 90% ਕੁਰਬਾਨੀਆਂ ਦੇ ਕੇ ਅਸੀਂ ਉਹੀ ਦੇਸ਼ ਆਜ਼ਾਦ ਕਰਵਾਇਆ ਹੋਇਆ, ਤਾਂ ਅਸੀਂ ਉਸ ਦੇਸ਼ ਦੇ ਨਾਲ ਖੜਾਂਗੇ।